ਹਾਂਜੀ, ਫੇਸਬੁੱਕ ਵਾਲਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਆਪਣੇ ਵੀਰ ਵੀਡੀਓ ਦੇਖਦੇ ਨੇ, ਬਹੁਤ ਪਿਆਰ ਕਰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਤੇ ਆਪਾਂ ਅੱਜ ਤੁਹਾਨੂੰ ਦੱਸਦੇ ਆ ਵੀ ਲੇਟ ਮੂੰਗੀ ਹਨਾ, ਜਿਹੜੀ ਮੂੰਗੀ ਲੇਟ ਹੋ ਜਾਂਦੀ ਆ, ਲੇਟ ਤਾਂ ਵੀਰੇ ਹੁੰਦੀ ਹੁੰਦੀ ਆ। ਆਪਣੀ 7 ਮਈ ਦੀ ਬੀਜੀ ਹੋਈ ਆ। ਚਲੋ ਗਰੋਥ ਆਪਾਂ ਹੋ ਗਈ, ਮੂੰਗੀ ਵਧੀਆ ਗਰੋਥ ਆ, ਸਾਰਾ ਕੁਝ ਫਲਾਵਰਿੰਗ ਚੱਕਣ ਲੱਗ ਗਈ। ਪਰ ਬਟ ਤੁਸੀਂ ਇੱਕ ਚੀਜ਼ ਦੇਖੋ ਵੀ ਇਹ ਮੂੰਗੀ ਤੇ ਹਾਲੇ ਤੱਕ ਯਾਰ ਕੋਈ ਵੱਡੀ ਫਲੀ ਨਹੀਂ ਬਣੀ। ਤੁਹਾਡੇ ਸਾਹਮਣੇ ਆ ਹਨਾ, ਨਿੱਕੀਆਂ ਨਿੱਕੀਆਂ ਫਲੀਆਂ ਨੇ, ਕੋਈ ਵੱਡੀ ਫਲੀ ਨਹੀਂ ਬਣੀ, ਠੀਕ ਹੈ। 7 ਮਈ ਦੀ ਬੀਜੀ ਆ ਯਾਰ, ਲੇਟ ਤਾਂ ਲੇਟ ਹੀ ਹੁੰਦੀਆਂ ਹਨਾ। ਤੇ ਜਿਹੜੀ ਮੂੰਗੀ ਆਪਾਂ ਬੀਜੀ ਸੀਗੀ 3 ਜਾਂ 2 ਮਈ ਦੀ, ਉਹਦੀ ਹੁਣ ਤੁਹਾਨੂੰ ਆਪਾਂ ਫਲੀਆਂ ਦਿਖਾਉਣੇ ਆ ਵੀ ਕਿੰਨੀਆਂ ਕੁ ਬਣ ਗਈਆਂ। ਫਰਕ ਸਿਰਫ 5-4 ਦਿਨਾਂ ਦਾ, ਤੇ ਫਰਕ ਤੁਸੀਂ ਆਪ ਦੇਖੋਗੇ। ਆਹ ਦੇਖੋ ਵੀਰੇ, ਇਹਦੇ ਫਲੀਆਂ ਬਣੀਆਂ ਪਈਆਂ ਨੇ ਹਨਾ, ਤੁਹਾਨੂੰ ਕਿਤੇ ਵੀ ਲਾ ਲਓ ਕਿੰਨੀਆਂ ਫਲੀਆਂ। ਆਹ ਦੇਖੋ ਫਲਾਵਰਿੰਗ ਹੋਰ ਸਾਰਾ, ਇਹਦੇ ਕਿੰਨੀਆਂ ਫਲੀਆਂ ਬਣੀਆਂ ਪਈਆਂ ਨੇ। ਤੇ ਹੁਣ ਯਾਰ ਆਪਾਂ ਅੰਤਰ ਕਿਉਂ ਨਾ ਹੋ, ਲੇਟ ਤਾਂ ਵੀਰੇ ਲੇਟ ਹੀ ਹੁੰਦਾ ਹਨਾ। ਸੋ ਟਾਈਮ ਨਾਲ ਵੀਰੇ ਬੀਜਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਝਾੜ ਝੂੜ ਦੇ ਜਾਂਦੀਆਂ ਨੇ, ਪਰ ਲੇਟ ਤਾਂ ਯਾਰ ਲੇਟ ਹੀ ਆ। ਹੁਣ ਇਹਨੇ ਕਿੰਨੀ ਫਲਾਵਰਿੰਗ ਕਰ ਰੱਖੀ ਆ ਨਾ, ਤੇ ਲੇਟ ਮੂੰਗੀ ਗਰੋਥ ਗਰੂਥ ਕਰ ਜਾਂਦੀ ਆ, ਪਰ ਕਿਤੇ ਨਾ ਕਿਤੇ ਫਰਕ ਪੈਂਦਾ ਹੈਗਾ। ਤੇ ਤੁਸੀਂ ਵੀ ਬਈ ਟਾਈਮ ਨਾਲ ਮੂੰਗੀ ਬੀਜਿਆ ਕਰੋ। ਅੱਗੇ ਤੋਂ ਆਪਾਂ ਵੀਡੀਓ ਬਣਾਵਾਂਗੇ, ਕਦੋਂ ਬਿਜਾਈ, ਸਾਰਾ ਕੁਝ, ਸਾਰੀ ਡਿਟੇਲ 'ਚ ਵੀਡੀਓ ਬਣਾਇਆ ਕਰਾਂਗੇ ਹਨਾ ਅਗਲੇ ਸੀਜ਼ਨ ਦੇ ਵਿੱਚ। ਤੇ ਜੇ ਆਪਣੀ ਆਹ ਜਾਣਕਾਰੀ ਵੀਰੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।